ਹਰਜੀਤ ਤੇਜਾ ਸਿੰਘ ਦੀ ਕਹਾਣੀ ਜੁਗੋ ਜੁਗ। ਕੱਲ੍ਹ ਆਥਣ ਦੀ ਅਚਬੀ ਲੱਗੀ ਹੋਈ ਹੈ। ਜਦੋਂ ਦਾ ਸਕੂਲੋਂ ਆਇਆਂ, ਜੀਅ ਨਹੀਂ ਲੱਗ ਰਿਹਾ। ਜ਼ਿੰਦਗੀ ਠੀਕ ਚੱਲ ਰਹੀ ਹੈ। ਪਤਨੀ ਵੀ ਚੰਗੀ ਹੈ। ਸ਼ੁਰੂ-ਸ਼ੁਰੂ ਵਿੱਚ ਤਾਂ ਥੋੜ੍ਹੇ ਬਹੁਤੇ ਮਤਭੇਦ ਜ਼ਰੂਰ ਹੋਏ ਸਨ, ਪਰ ਉਹਦੀ ਸਿਆਣਪ ਸਾਡੇ ਕੰਮ ਆਈ। ਸ਼ਹਿਰ ਵਿੱਚ ਰਹਿੰਦਿਆਂ ਨੂੰ ਸੁੱਖ ਨਾਲ 5 ਸਾਲ ਹੋ ਗਏ। ਪਿੰਡ ਵੀ ਸਭ ਠੀਕ-ਠਾਕ ਹੈ, ਪਰ ਕੱਲ੍ਹ ਦਾ ਮਨ ਉੱਖੜਿਆ ਹੋਇਆ ਹੈ। ਅੱਜ ਐਤਵਾਰ ਹੋਣ ਕਰਕੇ ਘਰ ਹੀ ਰਹਿਣਾ। ਲਾਅਨ ਵਿੱਚ ਬੈਠਾ ਅਖ਼ਬਾਰ 'ਤੇ ਨਿਗਾਹ ਮਾਰ ਰਿਹਾ ਹਾਂ। ਜੀਵਨ ਰਸੋਈ ਵਿੱਚ ਪਕੌੜੇ ਬਣਾ ਰਹੀ ਹੈ। ਉਹਦਾ ਪੂਰਾ ਨਾਂ ਜੀਵਨ ਜੋਤ ਹੈ, ਬਾਕੀ ਸਾਰੇ ਉਹਨੂੰ ਜੋਤ ਕਹਿੰਦੇ ਨੇ। ਮੈਨੂੰ ਜੀਵਨ ਕਹਿਣਾ ਹੀ ਚੰਗਾ ਲੱਗਦਾ ਹੈ। ਮਨਮੀਤ ਪਰ੍ਹੇ ਕੱਕੇ ਰੇਤੇ ਦੀ ਢੇਰੀ 'ਤੇ ਖੇਡ ਰਿਹਾ ਹੈ। ਮਨਮੀਤ ਮੇਰਾ ਪੁੱਤਰ ਹੈ। ਪਿਛਲੇ ਮਹੀਨੇ ਹੀ 3 ਸਾਲ ਦਾ ਹੋਇਆ ਹੈ। ਹਾਲੇ ਸਕੂਲ ਨਹੀਂ ਜਾਣ ਲੱਗਿਆ। ਇਸ ਵਾਰ ਕੋਈ ਵਧੀਆ ਸਕੂਲ ਦੇਖ ਕੇ ਉਹਦੇ ਵਿੱਚ ਪੜ੍ਹਾਵਾਂਗੇ। ਕਾਰ ਲਈ ਇੱਕ ਕਮਰਾ ਪਾਉਣਾ ਹੈ। ਉਹਦੇ ਲਈ ਇੱਟਾਂ, ਬਜਰੀ, ਰੇਤਾ ਵਗ਼ੈਰਾ ਲਿਆਂਦਾ ਪਿਆ ਹੈ। ਮਿਸਤਰੀ ਇੱਕ ਹਫ਼ਤਾ ਕਹਿ ਕੇ ਗਿਆ ਹੈ। ਅੱਜ 15 ਦਿਨ ਹੋ ਗਏ। ਕੱਲ੍ਹ ਫ਼ੋਨ ਕੀਤਾ ਸੀ। ਅਗਲੇ ਹਫ਼ਤੇ ਆਉਣ ਬਾਰੇ ਕਹਿ ਰਿਹਾ ਸੀ। "ਆਹ ਚੱਕੋ ਅਖ਼ਬਾਰ ਟੇਬਲ ਤੋਂ।" ਜੀਵਨ ਨੇ ਚਾਹ ਵਾਲੀ ਟਰੇ ਅਤੇ ਪਕੌੜਿਆਂ ਵਾਲੀ ਪਲੇਟ ਸਾਂਭਦਿਆਂ ਕਿਹਾ। ਚਾਹ ਅਤੇ ਪਕੌੜੇ ਰੱਖ ਉਹ ਕੋਲ ਪਈ ਕੁਰਸੀ ਉੱਤੇ ਬੈਠ ਗਈ। ਰੇਤੇ ਵਿੱਚ ਲਿੱਬੜੇ ਮਨਮੀਤ ਨੂੰ ਆਉਣ ਲਈ ਹਾਕ ਮਾਰ ਉਹ ਮੇਰੇ ਵੱਲ ਮੂੰਹ ਕਰਕੇ ਬੋਲੀ, "ਕੀ ਹੋ ਗਿਆ ਜਨਾਬ ਨੂੰ? ਬੜੀਆਂ ਨਾੜਾਂ ਉੱਭਰੀਆਂ ਨੇ ਮੱਥੇ ਤੋਂ। ਮਾਲਕੋ, ਜੇ ਗੁਲਾਮ ਤੋਂ ਕੋਈ ਗ਼ਲਤੀ-ਫ਼ਲਤੀ ਹੋ ਗਈ ਤਾਂ ਭੁੱਲ ਬਖ਼ਸ਼ਾਉਂਦੇ ਆਂ।" ਜਦੋਂ ਕਦੇ ਕਿਤੇ ਸਾਡੀ ਦੋਵਾਂ ਦੀ ਆਪਸ ਵਿੱਚ ਤਕਰਾਰ ਹੋ ਜਾਂਦੀ ਹੈ ਤਾਂ ਜੀਵਨ ਲੜਾਈ ਖ਼ਤਮ ਕਰਨ ਲਈ ਇਹੀ ਡਾਇਲਾਗ ਬੋਲਦੀ ਹੈ, "ਮਾਲਕੋ, ਭੁੱਲ ਬਖ਼ਸ਼ਾਉਂਦੇ ਆਂ," ਤੇ ਸਾਡੀ ਦੋਵਾਂ ਦੀ ਸੁਲ੍ਹਾ ਹੋ ਜਾਂਦੀ ਹੈ। ਅੱਜ ਵੀ ਉਸਨੇ ਇਸ ਅੰਦਾਜ਼ੇ ਨਾਲ ਕਿਹਾ ਸੀ। ਪਰ ਹੁਣ ਜੀਵਨ ਦੇ ਸਵਾਲ ਦਾ ਮੈਨੂੰ ਕੋਈ ਜਵਾਬ ਨਹੀਂ ਔੜਿਆ। ਮਨਮੀਤ ਹਾਲੇ ਵੀ ਉੱਥੇ ਹੀ ਖੇਡ ਰਿਹਾ ਹੈ। ਖਾਣ ਵੱਲ ਉਸਦਾ ਕੋਈ ਧਿਆਨ ਨਹੀਂ। ਅਖ਼ਬਾਰ ਰੱਖ ਚਾਹ ਚੁੱਕ ਲਈ। ਬੇਚੈਨੀ ਵਧ ਰਹੀ ਹੈ। ਕਿੰਨੇ ਦਿਨ ਹੋ ਗਏ, ਪਿੰਡੋਂ ਵੀ ਕਿਸੇ ਨੇ ਗੇੜਾ ਨਹੀਂ ਮਾਰਿਆ। ਡੈਡੀ ਜਾਂ ਮੇਰਾ ਛੋਟਾ ਭਰਾ ਬਿੰਦਰ, ਦੋਨਾਂ ਵਿੱਚੋਂ ਕੋਈ ਨਾ ਕੋਈ ਪੰਜੀਂ-ਸੱਤੀਂ ਦਿਨੀਂ ਆ ਜਾਂਦਾ ਹੈ। "ਪਕੌੜੇ ਬੜੇ ਸਵਾਦ ਬਣੇ ਨੇ ਅੱਜ," ਮੈਂ ਬੋਲਿਆ। "ਅਸਲ ਗੱਲ ਦੱਸੋ, ਪਕੌੜੇ ਤਾਂ ਮੈਂ ਹਮੇਸ਼ਾ ਸਵਾਦ ਹੀ ਬਣਾਉਂਦੀ ਆਂ।" ਜਵਾਬ ਉਡੀਕੇ ਬਿਨਾਂ ਉਹ ਮਨਮੀਤ ਨੂੰ ਲੈਣ ਚਲੀ ਗਈ। ਮਨਮੀਤ ਨੇ ਸਾਰਾ ਸਿਰ ਰੇਤੇ ਨਾਲ ਭਰ ਲਿਆ ਹੈ। ਮੈਨੂੰ ਬਹੁਤ ਚੰਗਾ ਲੱਗਦਾ। ਮੈਂ ਸੋਚ ਰਿਹਾਂ, ਜੇ ਕੱਕੇ ਰੇਤੇ ਦੀ ਥਾਂ ਟਿੱਬੇ ਦਾ ਰੇਤਾ ਹੋਵੇ, ਸਵਾਦ ਹੀ ਆ ਜਾਵੇ। ਮੈਨੂੰ ਮੇਰੇ ਬਚਪਨ ਦੇ ਦਿਨ ਯਾਦ ਆ ਰਹੇ ਹਨ। ਸਾਡੀ ਮੋਟਰ 'ਤੇ ਜਾਂਦਿਆਂ ਰਸਤੇ ਵਿੱਚ ਵੱਡਾ ਸਾਰਾ ਟਿੱਬਾ ਆਉਂਦਾ ਸੀ। ਕਈ ਕਿੱਲਿਆਂ 'ਚ ਫੈਲਿਆ ਟਿੱਬਾ ਸਾਡੇ ਲਈ ਕਿਸੇ ਫ਼ਿਲਮੀ ਦ੍ਰਿਸ਼ ਤੋਂ ਘੱਟ ਨਹੀਂ ਸੀ। ਮੋਟਰ 'ਤੇ ਚਾਹ-ਰੋਟੀ ਦੇਣ ਜਾਣਾ, ਪਹੀ ਛੱਡ ਕੇ ਟਿੱਬੇ ਉੱਪਰ ਦੀ ਆਉਣ-ਜਾਣ ਕਰਨਾ, ਪੈਰਾਂ ਦੀਆਂ ਥੇਲੀਆਂ ਉੱਤੇ ਪਟਕ-ਪਟਕ ਵੱਜਦੀਆਂ ਚੱਪਲਾਂ ਨਾਲ ਰੇਤੇ ਵਿੱਚ ਤੁਰਨ ਦਾ ਬੜਾ ਸੁਆਦ ਆਉਣਾ।
ਇਸ ਗੱਲੋਂ ਅਣਜਾਣ ਬਈ ਹਰ ਵਾਰ ਹੁੰਦੀ ਪਟੱਕ ਨਾਲ ਚੱਪਲਾਂ ਮੁੱਠੀ ਭਰ ਰੇਤਾ ਸਿਰ ਉੱਤੇ ਪਾ ਦਿੰਦੀਆਂ ਸਨ। ਸਾਰਾ ਸਿਰ ਰੇਤੇ ਨਾਲ ਭਰ ਜਾਣਾ। ਘਰ ਜਾਂਦੀ ਸਾਰ ਮੰਮੀ ਤੋਂ ਕੁੱਟ ਪੈਣੀ। ਦੇਖੋ ਕਿਵੇਂ ਸਾਰਾ ਮੂੰਹ ਸਿਰ ਇੱਕ ਕੀਤਾ ਹੋਇਆ ਤੁਹਾਡੇ ਲਾਡਲੇ ਨੇ। ਮੈਂ ਤਾਂ ਹੀ ਕੇਸ ਨਹੀਂ ਰੱਖਣ ਦਿੰਦੀ ਸੀ। ਪਿਛਲੇ ਹਫ਼ਤੇ ਵੀ ਗੁਆਂਢੀਆਂ ਦੇ ਜਾ ਕੇ ਸਾਰਾ ਸਿਰ ਭਰ ਲਿਆਇਆ ਸੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਅੱਧਾ ਵਿਹੜਾ ਕੱਚਾ ਕਿਉਂ ਰੱਖੀ ਬੈਠੇ ਨੇ। ਜੀਵਨ ਦੀ ਆਵਾਜ਼ ਸੁਣ ਕੇ ਮੇਰਾ ਧਿਆਨ ਟੁੱਟ ਗਿਆ ਹੈ। ਬੁਰਾ ਲੱਗ ਰਿਹਾ ਹੈ। ਮਨ ਮਸਾਂ ਥੋੜ੍ਹਾ ਜਿਹਾ ਸ਼ਾਂਤ ਹੋਇਆ ਹੈ। ਪਿੰਡੋਂ ਕੋਈ ਆ ਜਾਂਦਾ, ਗੱਲਾਂ ਬਾਤਾਂ ਨਾਲ ਜੀਅ ਲੱਗਣ ਲੱਗ ਜਾਂਦਾ। ਜੀਵਨ ਮਨਮੀਤ ਦੇ ਵਾਲਾਂ ਵਿੱਚ ਹੱਥ ਫੇਰ ਰਹੀ ਹੈ। ਜੀਵਨ ਤਾਂ ਮੰਨਦੀ ਨਹੀਂ ਮਨਮੀਤ ਦੇ ਕੇਸ ਰੱਖਣ ਲਈ, ਮੈਂ ਹੀ ਜਿੱਦ ਕਰਕੇ ਰਖਵਾਏ ਨੇ। ਵਾਲ ਵੀ ਕਿਹੜਾ ਵਿਚਾਰੇ ਦੇ ਬਹੁਤੇ ਲੰਮੇ ਨੇ, ਛੋਟੀ ਜਿਹੀ ਜੂੜੀ ਹੁੰਦੀ ਹੈ ਮਸਾਂ। ਵੱਡਾ ਹੋ ਕੇ ਵੀ ਤਾਂ ਕਟਾ ਹੀ ਦੇਣੇ ਨੇ ਇਹਨੇ, ਕੀ ਫਾਇਦਾ। ਹੁਣ ਨਾਲੇ ਮੈਂ ਔਖੀ ਹੁੰਨੀ ਆਂ, ਨਾਲੇ ਇਹ। ਤੁਸੀਂ ਵੀ ਤਾਂ ਕਟਾ ਹੀ ਦਿੱਤੇ ਸੀ। ਮੰਮੀ ਜੀ ਨੇ ਹਾਲੇ ਤੱਕ ਤੁਹਾਡੇ ਵਾਲ ਸਾਂਭ ਰੱਖੇ ਹੋਏ ਨੇ, ਮੈਨੂੰ ਦਿਖਾਏ ਸੀ ਇੱਕ ਵਾਰ ਪਿੰਡ ਗਈ ਨੂੰ। ਜੀਵਨ ਨੇ ਆਖਰੀ ਦਲੀਲ ਦਿੱਤੀ। ਕੋਈ ਗੱਲ ਨਹੀਂ, ਵੱਡਾ ਹੋ ਕੇ ਕਟਾ ਲਵੇ ਬੇਸ਼ੱਕ, ਪਰ ਇੱਕ ਵਾਰ ਤਾਂ ਆਪਾਂ ਜ਼ਰੂਰ ਰੱਖਾਂਗੇ। ਨਾਲੇ ਤੇਰੇ ਕੋਲ ਵੀ ਤਾਂ ਸਾਂਭਣ ਜੋਗੇ ਚਾਹੀਦੇ ਨੇ ਕਿ ਨਹੀਂ? ਮੈਂ ਕਿਹਾ। ਜੀਵਨ ਹਾਲੇ ਵੀ ਮਨਮੀਤ ਦੇ ਵਾਲ ਝਾੜ ਰਹੀ ਹੈ। ਮੇਰਾ ਧਿਆਨ ਮੁੜ ਪਿੰਡ ਵੱਲ ਜਾਂਦਾ ਹੈ। ਸਾਡੇ ਘਰਾਂ ਵਿੱਚੋਂ ਲੰਘਦੀ ਬੀਬੀ ਮੇਰਾ ਬੜਾ ਮੋਹ ਕਰਦੀ ਸੀ। ਦਿਹਾੜੀ ਵਿੱਚ ਉਹ ਸਾਡੇ ਘਰ ਕਈ ਗੇੜੇ ਮਾਰਦੀ ਸੀ। ਐਤਵਾਰ ਨੂੰ ਮੇਰੇ ਵਾਲਾਂ ਵਿੱਚ ਕਿੰਨਾ ਕਿੰਨਾ ਚਿਰ ਤੇਲ ਝੱਸਦੀ ਰਹਿੰਦੀ। ਮੇਰੀਆਂ ਪੁੜਪੁੜੀਆਂ ਵਿੱਚੋਂ ਸੇਕ ਨਿਕਲਣ ਲੱਗ ਜਾਂਦਾ, ਪਰ ਉਹਦੇ ਗੋਰੇ ਨਿਸ਼ੋਹ ਝੁਰੜੀਆਂ ਭਰੇ ਹੱਥ ਮੱਠੇ ਨਾ ਪੈਂਦੇ। ਕਦੇ-ਕਦੇ ਮੈਨੂੰ ਲੱਗਦਾ ਬਈ ਮੈਨੂੰ ਨਹੀਂ ਸਗੋਂ ਮੇਰੇ ਵਾਲਾਂ ਨੂੰ ਆਪਣਾ ਪੁੱਤ ਸਮਝਦੀ ਹੋਵੇ। ਜਿਸ ਦਿਨ ਮੈਂ ਵਾਲ ਕਟਾ ਕੇ ਘਰ ਆਇਆ ਸੀ, ਮੰਮੀ ਡੈਡੀ ਨੂੰ ਮੇਰੇ ਉੱਤੇ ਗੁੱਸਾ ਆਇਆ ਸੀ, ਪਰ ਬੀਬੀ ਉਦਾਸ ਹੋ ਗਈ ਸੀ। ਮਰਨ ਤੱਕ ਉਹ ਮੈਨੂੰ ਵਾਲ ਕਟਾਉਣ ਦਾ ਉਲਾਂਭਾ ਦਿੰਦੀ ਰਹੀ ਸੀ। ਮਨਮੀਤ ਰੇਤੇ ਉੱਤੇ ਹੋਰ ਖੇਡਣ ਦੀ ਜਿੱਦ ਕਰ ਰਿਹਾ ਹੈ। ਜੀਵਨ ਰੋਕ ਰਹੀ ਹੈ। ਇੱਕ ਆਹ ਮਿਸਤਰੀ ਨਹੀਂ ਆਉਂਦਾ, ਕੰਮ ਮੁਕਾਵੇ ਪਰਾਂ ਤੇ ਆਹ ਰੇਤੇ ਵਾਲਾ ਜੱਬ ਹੀ ਮੁੱਕਦਾ ਹੋਵੇ। ਮਨਮੀਤ ਮੇਰੇ ਵੱਲ ਦੇਖ ਰਿਹਾ ਹੈ, ਫਰਮਾਇਸ਼ ਪਵਾਉਣੀ ਚਾਹੁੰਦਾ ਹੈ। ਮੇਰੇ ਕਹਿਣ ਤੇ ਜੀਵਨ ਨੇ ਉਹਨੂੰ ਛੱਡ ਦਿੱਤਾ। ਮਨਮੀਤ ਫੇਰ ਰੇਤੇ ਵਿੱਚ ਖੇਡਣ ਲੱਗ ਗਿਆ ਹੈ। ਜੀਵਨ ਚਾਹ ਵਾਲੇ ਭਾਂਡੇ ਸਾਂਭਦੀ ਬੋਲ ਰਹੀ ਆ, ਚੰਗਾ ਫੇਰ ਹੁਣ ਤੁਸੀਂ ਹੀ ਨਲ੍ਹਾਇਓ ਇਹਨੂੰ। ਮੇਰੀ ਮੰਮੀ ਵੀ ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ। ਬੋਲੀ ਜਾਂਦੀ ਸੀ ਤੇ ਰੇਤੇ ਨਾਲ ਭਰੇ ਸਿਰ ਉੱਤੇ ਸਾਬਣ ਮਲੀ ਜਾਂਦੀ ਸੀ, ਪਾਣੀ ਪਾਈ ਜਾਂਦੀ ਸੀ ਅਤੇ ਬੋਲੀ ਜਾਂਦੀ ਸੀ, ਮੇਰਾ ਮਨ ਕਰ ਰਿਹਾ ਪਿੰਡ ਗੇੜਾ ਮਾਰਨ ਨੂੰ। ਹੁਣ ਤੱਕ ਤਾਂ ਕੋਈ ਆ ਜਾਂਦਾ ਜੇ ਕਿਸੇ ਨੇ ਆਉਣਾ ਹੁੰਦਾ। ਆਪਾਂ ਪਿੰਡ ਜਾ ਕੇ ਆਈਏ? ਮੈਂ ਜੀਵਨ ਨੂੰ ਪੁੱਛਦਾ ਹਾਂ। ਜੀਵਨ ਆਥਣ ਦੀ ਰੋਟੀ ਵਾਸਤੇ ਸਬਜ਼ੀ ਕੱਟ ਰਹੀ ਹੈ। ਮੇਰੇ ਵੱਲ ਸਵਾਲੀਆ ਜਿਹਾ ਦੇਖਦੀ ਬੋਲੀ, ਅੱਜ? ਬੜਾ ਕਿਹਾ ਤੁਸੀਂ ਪਿੰਡ ਜਾਣ ਨੂੰ। ਅੱਗੇ ਤਾਂ ਮੇਰੇ 10 ਵਾਰ ਕਹੇ ਤੇ ਤੁਰਦੇ ਹੁੰਨੇ ਹੋ। ਜਾਂ ਤਾਂ ਸਵੇਰੇ ਵੇਲੇ ਚੱਲਦੇ ਸਾਝਰੇ, ਜਾਂ ਹੁਣ ਸ਼ਾਮ ਨੂੰ, ਕੀ ਫਾਇਦਾ?
ਗੱਲ ਤੇਰੀ ਠੀਕ ਆ, ਜੇ ਸਵੇਰੇ ਜਾਂਦੇ ਤਾਂ ਸਾਰੀ ਦਿਹਾੜੀ ਲਾ ਆਉਂਦੇ। ਚਲੋ, ਅਗਲੇ ਐਤਵਾਰ ਸਹੀ। ਅਗਲਾ ਐਤਵਾਰ ਕਹਿਣ ਨੂੰ ਤਾਂ ਮੈਂ ਕਹਿ ਗਿਆ, ਪਰ ਮਨ ਕਰਦਾ ਬਈ ਹੁਣੇ ਜਾ ਆਉਨਾਂ ਘੰਟੇ ਕੁ ਵਾਸਤੇ। ਜਦੋਂ ਸ਼ਹਿਰ ਰਹਿਣ ਦਾ ਫ਼ੈਸਲਾ ਕੀਤਾ ਸੀ ਤਾਂ ਸਾਰੇ ਘਰਦਿਆਂ ਨੇ ਵਿਰੋਧ ਕੀਤਾ ਸੀ। ਜੀਵਨ ਵੀ ਪਿੰਡ ਰਹਿ ਕੇ ਹੀ ਰਾਜ਼ੀ ਸੀ। ਮੈਂ ਹੀ ਨਹੀਂ ਸੀ ਮੰਨਿਆ। ਡੈਡੀ ਮੂਹਰੇ ਮੈਂ ਕਈ ਦਲੀਲਾਂ ਦਿੱਤੀਆਂ ਸਨ। ਮੇਰਾ ਸਕੂਲ ਨੇੜੇ ਹੋਣ ਦੀ ਗੱਲ, ਭਵਿੱਖ ਵਿੱਚ ਬੱਚਿਆਂ ਦੇ ਸਕੂਲ ਅਤੇ ਟਿਊਸ਼ਨ ਵਗੈਰਾ। ਆਹੋ, ਪਹਿਲਾਂ ਕਿਹੜਾ ਕੋਈ ਪਿੰਡ ਰਹਿ ਕੇ ਪੜ੍ਹਿਆ, ਤੂੰ ਵੀ ਪਿੰਡ ਰਹਿ ਕੇ ਹੀ ਮਾਸਟਰ ਲੱਗਿਆਂ। ਡੈਡੀ ਨੇ ਗੁੱਸੇ ਵਿੱਚ ਕਿਹਾ ਸੀ। ਡੈਡੀ ਬਹੁਤ ਦੁਖੀ ਹੋਏ ਸੀ। ਕਈ ਮਹੀਨੇ ਉਹਨਾਂ ਮੈਨੂੰ ਬੁਲਾਇਆ ਨਹੀਂ ਸੀ। ਸ਼ਹਿਰ ਮਕਾਨ ਬਣਾਉਣ ਵੇਲੇ ਉਹ ਸਵੇਰੇ ਵੇਲੇ ਪਹੁੰਚ ਜਾਂਦੇ ਸੀ ਅਤੇ ਸ਼ਾਮ ਤੱਕ ਉੱਥੇ ਬੈਠੇ ਰਹਿੰਦੇ ਸੀ। ਜੇ ਮੈਂ ਉੱਥੇ ਹੁੰਦਾ ਤਾਂ ਉਹ ਇੱਕ ਥਾਂ ਬੈਠੇ ਰਹਿੰਦੇ। ਮਿਸਤਰੀਆਂ ਨਾਲ ਸਲਾਹ ਕਰਦੇ ਨੂੰ, ਦਿਹਾੜੀਆਂ ਦਾ ਹਿਸਾਬ ਕਰਦੇ ਨੂੰ ਜਾਂ ਫਿਰ ਇੱਟਾਂ, ਸੀਮਿੰਟ, ਰੇਤਾ ਵਗੈਰਾ ਲਿਆਉਂਦੇ ਨੂੰ ਦੇਖਦੇ ਰਹਿੰਦੇ। ਮੈਨੂੰ ਹਰ ਵੇਲੇ ਮੇਰਾ ਪਿੱਛਾ ਕਰਦੀ ਉਹਨਾਂ ਦੀ ਚੁੱਭਵੀਂ ਨਜ਼ਰ ਦਾ ਅਹਿਸਾਸ ਹੁੰਦਾ ਰਹਿੰਦਾ। ਮੈਨੂੰ ਆਪਣੇ ਪਿੰਡੇ 'ਤੇ ਸੂਲਾਂ ਚੁੱਭਦੀਆਂ ਮਹਿਸੂਸ ਹੁੰਦੀਆਂ। ਉਹਨਾਂ ਦੇ ਮੂੰਹ ਤੋਂ ਪਤਾ ਲੱਗ ਜਾਂਦਾ ਬਈ ਉਹ ਖੁਸ਼ ਨਹੀਂ ਸਨ। ਮੈਂ ਸੋਚਦਾ, ਡੈਡੀ ਨੂੰ ਤਾਂ ਆਪਣੇ ਪੁੱਤਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੁੰਦਾ ਵੇਖ ਕੇ ਖੁਸ਼ ਹੋਣਾ ਚਾਹੀਦਾ, ਪਰ ਇਹਨਾਂ ਤੋਂ ਮੇਰੀ ਤਰੱਕੀ ਬਰਦਾਸ਼ਤ ਕਿਉਂ ਨਹੀਂ ਹੁੰਦੀ? ਮੇਰੇ ਪਿੰਡੇ 'ਤੇ ਸੂਲਾਂ ਦੀ ਚੁੱਭਣ ਤੇਜ਼ ਹੋ ਜਾਂਦੀ। ਮੈਂ ਖਿਝ ਜਾਂਦਾ ਤੇ ਉੱਥੋਂ ਉਰੇ-ਪਰੇ ਹੋਣ ਦੀ ਥਾਂ ਮੈਂ ਭੱਜ-ਭੱਜ ਮਿਸਤਰੀਆਂ ਨਾਲ ਕੰਮ ਕਰਾਉਣ ਲੱਗ ਜਾਂਦਾ। ਡੈਡੀ ਬੇਵੱਸ ਹੋ ਕੇ ਉੱਥੋਂ ਚਲੇ ਜਾਂਦੇ। ਦੇਖਿਓ, ਉਹਨੇ ਗਿਰ ਜਾਣਾ। ਜੀਵਨ ਭੱਜ ਕੇ ਮਨਮੀਤ ਵੱਲ ਜਾਂਦੀ ਬੋਲੀ ਹੈ। ਮੇਰੇ ਇੱਕਦਮ ਹੌਲ ਪੈ ਗਿਆ ਹੈ। ਮੈਂ ਇੱਕਦਮ ਉੱਠ ਕੇ ਮਨਮੀਤ ਵੱਲ ਦੇਖਦਾ ਹਾਂ। ਉਹ ਮੋਟਰਸਾਈਕਲ 'ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੈ। ਜੀਵਨ ਵੀ ਬੱਸ ਉਂਝ ਹੀ ਰੌਲਾ ਪਾ ਕੇ ਦਿਲ ਬਿਠਾ ਦਿੰਦੀ ਆ। ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਸੀ ਹੁੰਦਾ। ਕੁਝ ਦਿਨ ਪਹਿਲਾਂ ਵੀ ਗਿਰ ਗਿਆ ਸੀ ਕਹਿ ਕੇ ਜੀਵਨ ਮਨਮੀਤ ਵੱਲ ਭੱਜੀ ਸੀ। ਮੈਂ ਵੀ ਇੱਕਦਮ ਡਰ ਗਿਆ ਸੀ। ਮਨਮੀਤ ਤਾਂ ਨਹੀਂ ਗਿਰਿਆ ਸੀ, ਪਰ ਮੇਰੇ ਹੌਲ ਜ਼ਿਆਦਾ ਜ਼ਰੂਰ ਪੈ ਗਿਆ ਸੀ। ਇੱਕ ਗੋਲਾ ਜਿਹਾ ਉੱਠਿਆ ਸੀ ਢਿੱਡ ਵਿੱਚ। ਮੇਰਾ ਧਿਆਨ ਹਾਲੇ ਵੀ ਪਿੰਡ ਵੱਲ ਹੈ। ਮੈਨੂੰ ਯਾਦ ਹੈ, ਮੇਰੀ ਦਾਦੀ ਮਾਂ ਕਹਿੰਦੀ ਹੁੰਦੀ ਸੀ, ਆਹ ਧੁੰਨੀ ਕੋਲੋਂ ਗੋਲਾ ਜਿਹਾ ਉੱਠਦਾ, ਹੌਲੀ-ਹੌਲੀ ਛਾਤੀ ਵੱਲ ਨੂੰ ਵਧਦਾ, ਦਿਲ ਬੈਠ ਜਾਂਦਾ। ਇਹ ਤੁਹਾਡੇ ਡਾਕਟਰ ਤੋਂ ਸੂਤ ਨਹੀਂ ਆਉਣਾ, ਇਹ ਤਾਂ ਹਥੌੜੇ ਨਾਲ ਹੀ ਠੀਕ ਹੋਊਗਾ। ਕਿਸੇ ਟੈਸਟ 'ਚ ਕੁਝ ਨਹੀਂ ਸੀ ਆਇਆ। ਡਾਕਟਰ ਨੇ ਬੇਬੇ ਨੂੰ ਵਹਿਮ ਦੀ ਬਿਮਾਰੀ ਕਹਿ ਕੇ ਹੱਥ ਖੜ੍ਹੇ ਕਰ ਦਿੱਤੇ ਸੀ। ਮਾਤਾ ਰਾਣੀ ਤੇ ਮੱਥਾ ਟੇਕਣ ਨਾਲ ਗੋਲਾ ਕਾਫ਼ੀ ਦੇਰ ਟਿਕਿਆ ਰਹਿੰਦਾ। ਜਦੋਂ ਕਦੇ ਡੈਡੀ ਨੂੰ ਘਰ ਆਉਣ ਨੂੰ ਕੁਵੇਲਾ ਹੋ ਜਾਂਦਾ ਤਾਂ ਬੇਬੇ ਵੱਖੀ ਤੇ ਹੱਥ ਧਰ ਕੇ ਦਰਾਂ ਵਿੱਚ ਖੜ੍ਹੀ ਰਹਿੰਦੀ। ਅਗਲੇ ਦਿਨ ਫੇਰ ਮਾਤਾ ਰਾਣੀ ਤੇ ਮੱਥਾ ਟੇਕਣਾ ਪੈਂਦਾ ਸੀ। ਫਿਰ ਇੱਕ ਦਿਨ ਉਹ ਵੀ ਆਇਆ ਸੀ, ਜਿਸ ਦਿਨ ਮੈਂ ਟੂਰਨਾਮੈਂਟ ਦੇਖਣ ਗਿਆ। ਕਾਫ਼ੀ ਰਾਤ ਨੂੰ ਮੁੜਿਆ ਸੀ ਤੇ ਮੇਰੇ ਆਉਣ ਤੱਕ ਡੈਡੀ ਦਰਾਂ ਵਿੱਚ ਖੜ੍ਹੇ ਉਡੀਕਦੇ ਰਹੇ ਸੀ।
ਮੈਂ ਤੇ ਬਿੰਦਰ ਕਈ ਦਿਨ ਡੈਡੀ ਨੂੰ ਇਹ ਕਹਿ ਕੇ ਮਜ਼ਾਕ ਕਰਦੇ ਰਹੇ ਸੀ ਵੀ ਬੇਬੇ ਆਪ ਤਾਂ ਚੜ੍ਹਾਈ ਕਰ ਗਈ, ਪਰ ਆਪਣਾ ਗੋਲਾ ਡੈਡੀ ਨੂੰ ਦੇ ਗਈ। ਮੈਨੂੰ ਲੱਗਦਾ ਡੈਡੀ ਨੇ ਗੁੱਸੇ 'ਚ ਆ ਕੇ ਜ਼ਮੀਨ ਨਾਲ ਮੇਰੇ ਹਿੱਸੇ ਦਾ ਗੋਲਾ ਵੀ ਵਕਤ ਤੋਂ ਪਹਿਲੋਂ ਮੈਨੂੰ ਦੇ ਦਿੱਤਾ। ਮੈਂ ਟੀਵੀ ਨਾਲ ਪਰਚਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਜੀਵਨ ਮਨਮੀਤ ਨੂੰ ਨਵ੍ਹਾ ਕੇ ਮੇਰੇ ਕੋਲ ਛੱਡ ਆਪ ਰੋਟੀ ਪਕਾਉਣ ਜਾ ਲੱਗੀ ਹੈ। ਮਨਮੀਤ ਨਾਲ ਉਹ ਪੁਰਾਣਾ ਸੰਘਰਸ਼ ਸ਼ੁਰੂ ਹੋ ਗਿਆ ਹੈ। ਮੈਂ ਖ਼ਬਰਾਂ ਸੁਣਨੀਆਂ ਚਾਹੁੰਦਾ ਹਾਂ ਅਤੇ ਮਨਮੀਤ ਟੌਮ ਐਂਡ ਜੈਰੀ ਦੇਖਣ ਦੀ ਜਿੱਦ ਕਰ ਰਿਹਾ ਹੈ। ਮਨਮੀਤ ਦੇ ਜਨਮ ਤੋਂ ਪਹਿਲਾਂ ਮਰਜ਼ੀ ਨਾਲ ਟੀਵੀ ਦੇਖੀਦਾ ਸੀ, ਪਰ ਜਦੋਂ ਦੀ ਇਹਨੇ ਸੋਝੀ ਸੰਭਾਲੀ ਹੈ, ਰਿਮੋਟ ਕਦੇ ਮੇਰੇ ਹੱਥ ਨਹੀਂ ਲੱਗਣ ਦਿੱਤਾ। ਆਖ਼ਰ ਮਨਮੀਤ ਦੀ ਜਿੱਦ ਅੱਗੇ ਮੈਨੂੰ ਝੁਕਣਾ ਪਿਆ ਹੈ। ਮੇਰੇ ਦਿਮਾਗ਼ ਵਿੱਚ ਕੱਲ੍ਹ ਵਾਲੀ ਘਟਨਾ ਘੁੰਮ ਰਹੀ ਹੈ। ਸੋਚ ਰਿਹਾ ਹਾਂ, ਜੇ ਜੀਵਨ ਨੂੰ ਦੱਸਿਆ ਕਿਤੇ ਮੇਰੀ ਗੱਲ ਹਾਸੇ 'ਚ ਹੀ ਨਾ ਲੈ ਲਵੇ। ਕੱਲ੍ਹ ਬੜੀ ਅਜੀਬ ਘਟਨਾ ਵਾਪਰੀ। ਜਿਸ ਦਿਨ ਦਾ ਮਨਮੀਤ ਤੁਰਨ ਲੱਗਿਆ, ਉਹ ਮੇਰੇ ਨਾਲ ਹਰ ਰੋਜ਼ ਇੱਕ ਖੇਡ ਖੇਡਦਾ। ਮੈਂ ਜਦ ਸਕੂਲ ਤੋਂ ਆਉਣਾ ਤਾਂ ਉਹ ਭੱਜ ਕੇ ਮੇਰੀਆਂ ਲੱਤਾਂ ਨੂੰ ਆ ਚਿੰਬੜਦਾ। ਇਹ ਖੇਡ ਪਿਛਲੇ 4-5 ਮਹੀਨੇ ਤੋਂ ਚੱਲ ਰਹੀ ਹੈ। ਮੈਨੂੰ ਬਹੁਤ ਆਨੰਦ ਆਉਣ ਲੱਗ ਗਿਆ ਹੈ। ਸਕੂਲ ਤੋਂ ਘਰ ਤੱਕ ਦਾ ਰਸਤਾ ਇਸੇ ਆਨੰਦ ਵਿੱਚ ਲੰਘਦਾ। ਕੱਲ੍ਹ ਜਦੋਂ ਮੈਂ ਸਕੂਲੋਂ ਘਰ ਆਇਆ, ਉਦੋਂ ਮਨਮੀਤ ਰੇਤੇ ਉੱਤੇ ਖੇਡ ਰਿਹਾ ਸੀ। ਉਹਦੇ ਨਾਲ ਗੁਆਂਢੀਆਂ ਦੇ ਦੋ ਜਵਾਕ ਵੀ ਸੀ। ਮੈਂ ਮੋਟਰਸਾਈਕਲ ਖੜ੍ਹਾ ਕੇ ਮਨਮੀਤ ਵੱਲ ਵੇਖਿਆ। ਮਨਮੀਤ ਦੀ ਮੇਰੇ ਵੱਲ ਪਿੱਠ ਸੀ। ਉਹ ਆਪਣੇ ਪੈਰਾਂ ਉੱਪਰ ਰੇਤਾ ਪਾ ਕੇ ਆਪਣਾ ਘਰ ਬਣਾ ਰਿਹਾ ਸੀ। ਮੈਨੂੰ ਪਤਾ ਸੀ ਮਨਮੀਤ ਨੇ ਭੱਜ ਕੇ ਮੇਰੀਆਂ ਲੱਤਾਂ ਨੂੰ ਆ ਚਿੰਬੜਨਾ। ਮੈਂ ਉਹਨੂੰ ਆਪਣੀ ਗੋਦੀ ਚੁੱਕ ਪਿਆਰ ਕਰਨਾ ਅਤੇ ਜੇਬ ਵਿੱਚੋਂ ਕੱਢ ਟੌਫ਼ੀਆਂ ਦੇਣੀਆਂ। ਮਨਮੀਤ ਨੇ ਮੇਰੇ ਵੱਲ ਮੂੰਹ ਕੀਤਾ, ਪਰ ਉਹ ਮੇਰੇ ਵੱਲ ਭੱਜ ਕੇ ਨਹੀਂ ਸੀ ਆਇਆ। ਮਨਮੀਤ ਦਾ ਇੱਕ ਪੈਰ ਉਹਦੇ ਘਰ ਹੇਠਾਂ ਸੀ। ਘਰ ਹੇਠੋਂ ਪੈਰ ਕੱਢੇ ਤਾਂ ਉਹਦਾ ਘਰ ਗਿਰ ਜਾਣਾ ਸੀ। ਮੇਰੇ ਵੱਲ ਭੱਜਣ ਦੀ ਬਜਾਏ ਉਹਨੇ ਆਪਣੀਆਂ ਦੋਵੇਂ ਮੁੱਠੀਆਂ ਰੇਤੇ ਦੀਆਂ ਭਰ ਕੇ ਆਪਣੇ ਘਰ ਉੱਤੇ ਪਾ ਲਈਆਂ ਅਤੇ ਉਹਨੂੰ ਥਾਪੜ ਕੇ ਹੋਰ ਮਜ਼ਬੂਤ ਕਰਨ ਲੱਗ ਪਿਆ ਸੀ। ਮੈਂ ਸੁੰਨ ਹੋ ਗਿਆ। ਮੈਨੂੰ ਲੱਗਿਆ ਜਿਵੇਂ ਮਨਮੀਤ ਨਹੀਂ, ਰੇਤੇ ਉੱਤੇ ਮੈਂ ਬੈਠਾ ਹੋਵਾਂ ਅਤੇ ਮੇਰੀ ਥਾਂ ਮੇਰੇ ਡੈਡੀ ਖੜ੍ਹੇ ਮੈਨੂੰ ਦੇਖ ਰਹੇ ਹੋਣ। ਮੇਰੇ ਪਿੰਡੇ ਲਈ ਡੈਡੀ ਦੀ ਚੁੱਭਵੀਂ ਨਿਗਾਹ ਬਰਦਾਸ਼ਤ ਕਰਨੀ ਔਖੀ ਹੋ ਜਾਂਦੀ ਸੀ। ਇੱਕਦਮ ਸੁਰਤ ਵਾਪਸ ਆਈ ਤਾਂ ਮਨਮੀਤ ਹਾਲੇ ਵੀ ਘਰ ਥਾਪੜ ਰਿਹਾ ਸੀ। ਮੈਂ ਉਹਦੇ ਵੱਲ ਹੋਰ ਨਹੀਂ ਦੇਖ ਸਕਦਾ ਸੀ। ਮੈਂ ਭੱਜ ਕੇ ਮਨਮੀਤ ਨੂੰ ਗੋਦੀ ਚੁੱਕ ਲਿਆ ਸੀ। ਮਨਮੀਤ "ਪਾਪਾ, ਮੇਰਾ ਘਰ, ਪਾਪਾ, ਮੇਰਾ ਘਰ" ਕਹਿੰਦਾ ਰੌਲਾ ਪਾ ਰਿਹਾ ਸੀ। ਜੀਵਨ, ਰੋਟੀ ਨੂੰ ਰਹਿਣ ਦੇ, ਆਪਾਂ ਪਿੰਡ ਜਾ ਕੇ ਖਾਵਾਂਗੇ। ਇਹ ਕਹਿੰਦਾ ਮੈਂ ਮੋਟਰਸਾਈਕਲ ਕੱਢ ਕੇ ਦਰਾਂ 'ਤੇ ਆ ਖੜ੍ਹਾ ਹੋਇਆ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।